ਸਰ ਮੇਰਾ ਨਵਿੰਦਰ ਸਿੰਘ ਹੈ ਜੀ ਮੈਂ ਜਿਲ੍ਹਾ ਲੁਧਿਆਣਾ ਨਾਲ ਸੰਬੰਧ ਰੱਖਦਾ ਜੀ ਤੇ ਮੈਂ ਨਾ ਛੋਟਾ ਜਿਹਾ ਇੱਕ ਤੁਹਾਨੂੰ ਆਪਣਾ ਅਨੁਭਵ ਸਹਿੇ ਕਰਦਾ ਸਰ ਤੁਹਾਡਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਨਾ ਅਸੀਂ ਇਦਾਂ ਹੀ ਜਿਹੜਾ ਟੈਲੀਕਾਸਟ ਜਾਂ ਤੁਸੀਂ ਨਿਯੁਕਤੀ ਪੱਤਰ ਵੰਡ ਸਮਰੋ ਜਿਹੜੇ ਰੱਖੇ ਉਹ ਦੇਖਦੇ ਰਿਹਾ ਜੀ ਮੈਂ ਜੀ ਤੇ ਯਾ ਤੁਸੀਂ ਮਹਿਸੂਸ ਕਰੋ ਵੀ ਮੇਰੇ ਅੰਦਰ ਉਹ ਕਿੰਨਾ ਖੁਸ਼ੀ ਦਾ ਚਾਹ ਹੋਏਗਾ ਜਦ ਮੈਂ ਇੱਥੇ ਖੁਦ ਪ੍ਰੈਜ਼ੈਂਟ ਆ ਤੇ ਮੈਂ ਇਹਨਾਂ ਪਤਵੰਤਿਆਂ ਤੋਂ ਤੁਹਾਡੇ ਹੱਥਾਂ ਤੋਂ ਆਪਣੀ ਨਿਯੁਕਤੀ ਵੀ ਨਿਯੁਕਤੀ ਪੱਤਰ ਲਵਾਂਗਾ ਜੀ ਹਣਾ ਤੇ ਉਹ ਇੱਕ ਵੱਖਰਾ ਅਨੁਭਵ ਹੈ ਜੀ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਦੂਜਾ ਨਾ ਮੈਂ ਮੇਰੀ ਉਮਰ 38 ਸਾਲ ਤੇ ਲਗਭਗ ਹੈ ਜੀ ਤੇ ਮੇਰੀ ਇਹ ਪਹਿਲੀ ਗਵਰਨਮੈਂਟ ਜੌਬ ਹੈ ਮੈਂ ਗ੍ਰੈਜੂਏਟ ਆ ਪੋਸਟ ਗ੍ਰੈਜੂਏਟ ਆ ਆਈਟੀਆਈ ਹੈ ਡਿਪਲੋਮਾ ਹੈ ਬੀਟੈਕ ਹੈ ਤੇ ਮੇਰੀ ਜਿਹੜੀ ਮੁੱਢਲੀ ਐਜੂਕੇਸ਼ਨ ਹੈ ਜੀ ਮੈਂ ਪ੍ਰਾਇਮਰੀ ਸਕੂਲ ਚ ਹੁੰਦਿਆਂ ਹੀ ਮੇਰੇ ਸੈਕੰਡ ਕਲਾਸ ਫਾਦਰ ਚਲੇ ਗਏ ਅੱਛਾ ਅਸੀਂ ਤਿੰਨ ਭੈਣ ਭਰਾ ਸੀ ਤੇ ਅੱਜ ਦੇ ਹਾਲਾਤ ਤੇ ਉਦੋਂ ਦੇ ਹਾਲਾਤ ਬਿਲਕੁਲ ਵਪਰੀ ਸੀ ਜੀ ਸਾਡੀ ਮਾਂ ਲਈ ਮੈਂ ਦੋ ਕਾਵਾਂਗ ਗੱਲਾਂ ਵੀ ਉਹਨੇ ਸਾਨੂੰ ਬਹੁਤ ਸੰਘਰਸ਼ ਵਿੱਚ ਪਾਲਿਆ ਤੇ ਚੰਦ ਦੋ ਕ ਅਲਫਾਜ਼ ਉਹਨਾਂ ਲਈ ਕਹਿ ਕੇ ਮੈਂ ਨਾ ਆਪਣੀ ਸਿਧਾਂਜਲੀ ਆਪਣੀ ਮਾਂ ਨੂੰ ਦਵਾਗਾ ਕਰ ਦੇ ਹੀ ਨਹੀਂ ਪਾਇਆ ਅੱਜ ਤੱਕ ਮੇਰੇ ਦੋ ਬੇਟੇ ਨੇ ਸ਼ਾਇਦ ਉਹਨਾਂ ਨੂੰ ਉਹੀ ਦਿੱਤੇ ਨੇ ਇੱਕ ਸ਼ਬਦ ਨੇ ਉਹਨਾਂ ਲਈ ਕਹਿੰਦੇ ਮੌਸਮ ਬਦਲ ਜਾਂਦੇ ਨੇ ਰੁੱਤਾਂ ਬਦਲ ਜਾਂਦੀਆਂ ਨੇ ਮੌਸਮ ਬਦਲ ਜਾਂਦੇ ਨੇ ਰੁਤਾਂ ਬਦਲਦੀਆਂ ਰੁਤਾਂ ਬਦਲ ਜਾਂਦੀਆਂ ਨੇ ਬਦਲ ਜਾਂਦੀ ਹੈ ਸੰਸਾਰ ਦੀ ਕਾਇਆ ਪਰ ਉਹ ਨਹੀਂ ਬਦਲੀ ਉਹ ਨਹੀਂ ਬਦਲੀ ਮੇਰੀ ਮਾਂ ਦੀ ਮਮਤਾ ਜਿਸ ਤਨ ਮੈਨੂੰ ਜਾਇਆ ਉਹ ਨਹੀਂ ਬਦਲੀ ਵਾਹ ਉਹ ਸਰ ਪਾਦਰ ਸਾਹਿਬ ਜਦੋਂ ਚਲੇ ਗਏ ਤਾਂ ਚਾਹੇ ਚਾਚੇ ਰਿਸ਼ਤੇਦਾਰ ਸਾਹਿਬ ਬੇਗਾਨੇ ਹੋ ਗਏ ਹੂੰ ਉਸ ਸਪੀਡ 'ਚ ਉਹ ਭੁੱਖ ਸੀ ਜ਼ਿੰਦਗੀ ਜਿਉਣ ਦੀ ਆਸ ਸੀ ਨਸ਼ੇ 'ਚ ਨਹੀਂ ਪਏ ਗਰੀਬੀ ਨੇ ਸਾਨੂੰ ਇੱਕ ਅੱਗ ਦੇ ਦਿੱਤੀ ਰਾਹ ਦਿੱਤਾ ਵੀ ਪੜਨਾ ਹੈ ਹੂੰ ਪੜ ਕੇ ਕਾਬਲ ਬਣੇ ਜੀ ਕਾਬਲ ਬਣ ਕੇ ਪ੍ਰਾਈਵੇਟ ਨੌਕਰੀਆਂ ਕੀਤੀਆਂ ਇੱਕ ਨੌਕਰੀ ਤੇ ਛੁੱਟ ਜਾਣਾ ਫਿਰ ਦੂਜੀ ਦੀ ਆਸ ਭੱਜ ਕੇ ਯਾਰ ਕੱਲ ਨੂੰ ਕੰਮ ਨਹੀਂ ਮਿਲਣਾ ਕੱਲ ਘਰ ਚਲਾਉਣਾ ਤੇ ਮਾਂ ਨੇ ਕਿਹਾ ਨਾ ਪੁੱਤ ਜੀ 1 ਰੁਪਿਆ ਹੈ ਤਾਂ ਇਹਨੂੰ ਸਾਂਭ ਲੋ ਕਿਤੇ ਕੰਮ ਆ ਜਾਊਗਾ ਅੱਜ ਹਜ਼ਾਰਾਂ ਕੋਲੇ ਨਹੀਂ ਉਹਨੇ ਕਿਤੇ ਪ੍ਰਵਾਹ ਨਹੀਂ ਕਰ ਨਹੀਂ ਖਾਚਣ ਲੱਗਿਆ ਵੀ ਕੋਈ ਗੱਲ ਨਹੀਂ ਪੁੱਤ ਉਹ ਕਦੇ ਵੇਚਲੀ ਪੁੱਛ ਲੈਣਾ ਵੀ ਮੰਮੀ ਉਹ ਤੁਹਾਨੂੰ ਰੋਕ ਦਿੰਦੀ ਸੀਗੀ ਵੀ ਹੁਣ ਨਾ ਖਰਚੋ ਕਹਿੰਦੀ ਪੁੱਤ ਤੂੰ 1 ਰੁਪਏ ਦੀ ਬਹੁਤ ਐਮੀ ਸੀ ਤੁਹਾਡੇ ਲਈ ਇਹ ਜਿਹੇ ਮਾਮਾ ਸਾਡੇ ਪੰਜਾਬ 'ਚ ਅੱਜ ਕੱਲ੍ਹ ਘਰ ਘਰ ਹੋਣ ਜੰਮਣ ਧੀਆ ਪੈਦਾ ਹੋਣ ਤੇ ਉਹ ਮਾਮਾਂ ਦਾ ਸਿਰੜ ਜਿਹੜੇ ਜਵਾਕਾਂ ਕਰਕੇ ਆਪਣੇ ਬੱਚਿਆਂ ਕਰਕੇ ਆਪਣੀਆਂ ਜ਼ਿੰਦਗੀਆਂ ਵਾਰ ਦਿੰਦੀਆਂ ਨੇ ਵਾਹ ਇਹ ਸਾਡੀ ਪੰਜਾਬ ਦੀ ਦਰਦ ਨਹੀਂ ਪ੍ਰਾਪਤ ਹੋਇਆ ਜੀ ਬਹੁਤ ਕਮਾਲ ਦਾ ਵਰਤਾਨ ਹੈ ਜੀ ਉਹ ਸਾਡੀਆਂ ਭੈਣਾਂ ਦੇ ਖੂਨ 'ਚ ਸਾਡੇ ਆਪਣੇ ਬੱਚਿਆਂ ਦੇ ਖੂਨ 'ਚ ਹਮੇਸ਼ਾ ਰਵੇ ਜੀ ਤੇ ਅੱਜ ਦੇ ਸਮੇਂ ਜਾਂ ਮੌਜੂਦਾ ਸਮੇਂ 'ਚ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਇਸ ਨੌਕਰੀ ਤੇ ਨੌਕਰੀ ਨੂੰ ਪ੍ਰਾਪਤ ਕਰਦਿਆਂ ਹੋਇਆ ਮੈਂ ਜਦੋਂ ਘਰੋਂ ਨਿਕਲਿਆ ਕੱਲ 8 ਵਜੇ ਅਸੀਂ ਨਿਕਲੇ ਜੀ ਸਤਖੰਡ ਅੰਮ੍ਰਿਤਸਰ ਸਾਹਿਬ ਰੁਕੇ ਨਤਮਸਤਕ ਹੋਏ ਇੱਥੇ ਪਹੁੰਚੇ ਆ ਮੈਂ ਜਦੋਂ ਕੱਲ ਕਹਿ ਕੇ ਚੱਲਿਆ ਪ੍ਰਾਈਵੇਟ ਜੌਬ ਕਰਦਿਆਂ ਮੈਂ ਘਰੇ ਆਇਆ ਨਾਤਾ ਤੋਤਾ ਪਰਨਾ ਬਣਿਆ ਮੈਂ ਇੱਧਰ ਆ ਗਿਆ ਮੈਂ ਕਿਹਾ ਮੰਮੀ ਮੈਂ ਜਾ ਰਿਹਾ ਤੇ ਮੇਰੀ ਸਵੇਰੇ ਜੁਆਇਨਿੰਗ ਹੈ ਤੇ ਆਪਣੀ ਮਾਂ ਨੂੰ ਮੈਂ ਬੁੱਕਲ 'ਚ ਨਹੀਂ ਲੈ ਪਾਇਆ ਪਰ ਉਹਦੀ ਅੱਖਾਂ 'ਚ ਪਾਣੀ ਸੀ ਉਹ ਖੁਸ਼ੀ ਦਾ ਤੇ ਉਹ ਅਨੁਭਵ ਵੀ ਵੱਖਰਾ ਸੀ ਜੀ ਮੈਨਾਂ ਇਹ ਤੁਹਾਡੇ ਕਰਕੇ ਹੋ ਪਾਇਆ ਸਰ ਨੀ ਮੇਰੀ ਸਾਡੀ ਯੋਗਤਾ ਮਾਂ ਦੀਆਂ ਦੁਆਵਾਂ ਵੱਡੀਆਂ ਨੇ ਮਾਂ ਦੇ ਦੁਆਵਾਂ ਵੱਡੀਆਂ ਇਹ ਸਾਡੀ ਜਿਹੜੀ ਯੋਗਤਾ ਸਰ ਸਾਨੂੰ ਆਪ ਪਛਾਨਣੀ ਚਾਹੀਦੀ ਆ ਮੈਂ ਲੰਬੇ ਸਮੇਂ ਤੋਂ ਨਹੀਂ ਪਾਰ ਪਾਇਆ ਸੀ ਪੋਸਟ ਇਹ ਪਰ ਮੇਰੇ ਦੋਸਤ ਸਾਨੂੰ ਪਛਾਨਣਦੇ ਹੁੰਦੇ ਆ ਚੰਗੇ ਦੋਸਤ ਹੋਣਾ ਜ਼ਰੂਰੀ ਹੈ ਉਸ ਤੋਂ ਵੱਡੀ ਗੱਲ ਆ ਆਪਣੇ ਆਪ ਨੂੰ ਜਾਣਨਾ ਜ਼ਰੂਰੀ ਆ ਅਸੀਂ ਕਾਬਿਲ ਹੁੰਨੇ ਆ ਪਰ ਅਸੀਂ ਰੁੱਲ ਜਾਂਦੇ ਆ ਤੁਸੀਂ ਜਿਵੇਂ ਪਹਿਲਾਂ ਕਿਹਾ ਵੀ ਬੀਹਾਂ ਚੋਂ 19 ਲੜਕੀਆਂ ਨੇ ਪਰ ਅੱਜ ਦੇ ਭਵਿੱਖ ਚੋਂ ਕਿਤੇ ਦਿਖਦੀਆਂ ਨਹੀਂ ਹਾਂ ਉਹ ਮਜਬੂਰੀ ਸਰ ਲੁਕ ਜਾਂਦੀਆਂ ਨੇ ਕੋਈ ਅਜਿਹੇ ਸੈਮੀਨਾਰ ਜਿਹੜੇ ਅੱਜਕੱਲ ਪਿੰਡ-ਪਿੰਡ ਘਰ-ਘਰ ਹੋ ਰਹੇ ਨੇ ਉਹ ਜਾਗਰੂਕਤਾ ਸਾਨੂੰ ਵੀ ਮਿਲਦੀ ਹੈ ਮੇਰਾ ਕੁਲੀਕ ਹੈ ਜੀ ਉਹ ਇਸ ਜੋਬ ਨੂੰ ਛੱਡ ਕੇ ਆਸਟ੍ਰੇਲੀਆ ਪੀਆਰ ਲੈ ਕੇ ਗਿਆ ਉਹਦਾ ਮੈਨੂੰ ਲਗਾਤਾਰ ਕਨਸਰਨ ਰਿਆ ਵੀ ਵੀਰ ਤੂੰ ਫਾਰਮ ਭਰ ਇਹ ਪੋਸਟ ਲੈ ਤੇ ਮੈਂ ਅਨਸੂਚਿਤ ਜਾਤੀ ਨਾਲ ਸੰਬੰਧ ਰੱਖਦਾ ਵੀ ਤੈਨੂੰ ਈਜ਼ੀਲੀ ਮਿਲ ਜਾਏਗੀ ਸੱਚ ਪੁੱਛਿਓ ਮੈਂ ਟ੍ਰੇਨਿੰਗ ਲਈ ਅਪੀਅਰ ਹੋਇਆ ਪੇਪਰ ਲਈ ਅਪੀਅਰ ਹੋਇਆ ਆਉਣ ਤੋਂ ਬਾਅਦ ਮੈਨੂੰ ਝੱਟ ਪਤਾ ਸੀ ਮੇਰਾ ਰੈਂਕ ਵਧੀਆ ਹੈ ਜੀ ਮੈਨੂੰ ਇਹ ਦੇਖਣਾ ਨਹੀਂ ਪਿਆ ਵੀ ਮੈਂ ਮੈਰਿਟ 'ਚ ਹੈਗਾ ਨਹੀਂ ਹੈਗਾ ਜੀ। ਹੂੰ। ਤੇ ਬੜੀ ਖੁਸ਼ੀ ਵਾਲੀ ਗੱਲ ਆ ਸਰ। ਤੇ ਬਹੁਤ ਧੰਨਵਾਦ ਤੁਹਾਡਾ ਜੀ। ਨਹੀਂ ਯਾਰ ਹੋਰ ਬੋਲੀ ਜਾ ਯਾਰ ਬਹੁਤ ਵਧੀਆ ਬੋਲੀ ਜਾਣਾ। ਨਹੀਂ ਵਧੀਆ ਲੱਗ ਰਿਹਾ। ਦੇਖੋ ਕਹਿੰਦੇ ਅਕਲ ਜਿਹੜੀ ਆ ਨਾ ਉਹ ਬਾਦਾਮ ਖਾ ਕੇ ਨਹੀਂ ਆਉਂਦੀ ਟੱਕੇ ਖਾ ਕੇ ਆਉਂਦੀ ਹੈ। ਟੱਕੇ ਖਾ ਕੇ ਆਉਂਦੀ ਹੈ। ਠੀਕ ਹੈ ਨਾ। ਸੋ ਤੁਸੀਂ ਰੜੇ ਹੋਏ ਹੋ ਤੁਸੀਂ ਗਰੀਬੀ ਦੀ ਅੱਗੇ ਚ ਪੱਕ ਕੇ ਆਏ ਹੋ। ਤੇ ਜਦੋਂ ਫਿਰ ਸੰਘਰਸ਼ ਕਰਨ ਤੋਂ ਬਾਅਦ ਸਟ੍ਰਗਲ ਕਰਨ ਤੋਂ ਬਾਅਦ ਕੋਈ ਸਫਲਤਾ ਮਿਲਦੀ ਹੈ। ਪਰ ਉਹ ਸਫਲਤਾ ਲੈਣ ਵਾਲੇ ਨੂੰ ਹੀ ਪਤਾ ਹੁੰਦਾ ਉਹਦੀ ਖੁਸ਼ੀ ਕੀ ਹੈ ਉਹ ਛੇਤੀ ਛੇਤੀ ਹੱਥੋਂ ਜਾਣ ਨਹੀਂ ਦਿੰਦਾ ਮੈਂ ਵੀ ਉਹਨਾਂ ਚੋਂ ਹੀ ਆ ਮੈਂ ਤੁਹਾਡੇ ਚੋਂ ਹੀ ਆ ਛੋਟੇ ਛੋਟੇ ਪਿੰਡਾਂ ਚੋਂ ਨਿਕਲ ਕੇ ਆਏ ਹਰ ਕੰਮ ਕੀਤਾ ਖੇਤੀ ਦਾ ਹਰ ਕੰਮ ਔਖੇ ਤੋਂ ਔਖਾ ਜੀ ਔਖੇ ਤੋਂ ਔਖਾ ਕੰਮ ਦਿਹਾੜੀਆਂ ਪੁੱਛਣ ਵੀ ਗਏ ਆ ਉਹਨਾਂ ਨੇ ਕੰਮ ਵੀ ਕੀਤਾ ਸੰਤਰਾ ਮਦ ASCII ਗਿਆ ਪੜਿਆ ਜੀ ਮਗਦਰ ਰਹੀ ਬੇਸੂਰਜਾ ਕੰਮੀਆਂ ਦੇ ਵੇੜੇ ਠੀਕ ਹੈ ਨਾ ਉਹ ਉਹ ਸਾਡੇ ਉਸ ਵੇਲੇ ਕੋਰੇ ਮਨ ਚ ਉਗੜਿਆ ਪਿਆ ਸਾਰਾ ਕੁਝ ਤੁਸੀਂ ਇਹਨਾਂ ਪਰ ਕਰੋ ਸਰ ਵੀ ਮੈਂ ਜਿਹੜੀ ਮੇਰੀ ਮਾਸਟਰ ਡਿਗਰੀ ਆ ਉਹ ਮਾਸਟਰ ਇਨ ਪੰਜਾਬੀ ਐਸੀਡੀ ਗਵਰਨਮੈਂਟ ਕਾਲਜ ਤੋਂ ਆ ਜੀ ਹਾਂ ਤੇ ਮੈਂ ਜਦੋਂ ਉੱਥੇ ਐਡਮਿਸ਼ਨ ਲਿਆ ਐਸੀ ਕੋਟੇ ਵਿੱਚ ਤਾਂ ਮੇਰੇ ਲੁਧਿਆਣੇ ਚ ਟੌਪ ਪੋਜੀਸ਼ਨ ਸੀ ਬੀਏ ਦੇ ਵਿੱਚ ਹਾਂ ਉਸ ਸਮੇ 2300 ਰੁਪਏ ਫੀਸ ਸੀ ਸਾਡੇ ਕੋਲ ਫੀਸ ਭਰਨ ਜੋਗੇ ਪੈਸੇ ਨਹੀਂ ਐਸੇ ਨਹੀਂ ਸੀ ਦਿਹਾੜੀਆਂ ਲਾ ਕੇ ਉਹ ਪੈਸੇ ਇਕੱਠੇ ਕੀਤੇ ਤੇ ਪੈਸੇ ਦੀ ਫੀਸ ਭਰਤੀ ਤੇ ਮੁੜ ਕੇ ਇਹ ਲੱਗਦਾ ਸੀ ਯਾਰ ਵੀ ਦੋ ਦਿਨ ਕਾਲਜ ਆਵਾਂਗੇ ਤੇ ਪੈਸੇ ਹੋਣਗੇ ਉਹ ਮੈਨੂੰ ਗ੍ਰੈਜੂਏਸ਼ਨ ਛੱਡਣੀ ਪਈ ਉਹ ਮੇਰੇ ਪਾਪਾ ਦੇ ਕੋਈ ਦੋਸਤ ਸੀਗੇ ਕੋਈ ਨਹੀਂ ਵੀ ਉਹ ਤਾਂ ਨਹੀਂ ਹੈ ਉਹਨਾਂ ਦੀਆਂ ਦੋਸਤਾਂ ਥਰੂ ਸਾਨੂੰ ਜਾਣਕਾਰੀ ਮਿਲੀ ਵੀ ਤੇਰੇ ਪਿਓ ਕਾਕਾ ਚਾਹੁੰਦਾ ਸੀ ਪੁੱਤ ਤੇਰਾ ਅਫਸਰ ਬਣੇ ਜਾਂ ਪੁੱਤ ਤੇਰਾ ਮਹਿਕਮੇ ਵਿੱਚ ਕੰਮ ਕਰੇ ਤਾਂ ਮੈਂ ਇਖਤਿਆਰ ਕੀਤਾ ਵੀ ਮੈਂ ਆਈਟੀਆਈ ਬਿਜਲੀ ਚ ਕਰਾਂ ਇਲੈਕਟ੍ਰੀਸ਼ੀਅਨ ਚ ਫਿਰ ਮੈਂ ਡਿਪਲੋਮਾ ਇਲੈਕਟ੍ਰੀਕਲ ਚ ਕੀਤਾ ਮੈਂ ਬੀਟੈਕ ਇਲੈਕਟ੍ਰੀਕਲ ਚ ਕੀਤੀ ਦੀ ਤੇ ਉਹ ਜਿਹੜੇ ਇੱਕ ਸਬਜੈਕਟ ਸੀਗੇ ਇੰਗਲਿਸ਼ ਵਿੱਚ ਸੀ ਇੰਗਲਿਸ਼ 'ਚ ਪਕੜ ਬਣਾਈ ਸਿੱਖਿਆ ਸਮਝਿਆ ਦੋਸਤ ਉਹ ਜੇ ਚੁਣੇ ਜਿਹੜੇ ਤੁਹਾਨੂੰ ਸੇਧ ਦੇ ਸਕਣ ਐਪਰੀਸ਼ੀਏਟ ਕਰ ਸਕਣ ਲੱਤਾਂ ਖਿੱਚਣ ਵਾਲੇ ਬਹੁਤ ਸੀ ਜੀ ਅੱਜ ਮੈਂ ਤੁਹਾਡੇ ਕੋਲ ਬੈਠਾ ਤੇ ਮੈਨੂੰ ਇੱਕ ਖੇਚੜਦੀ ਸੀ ਮੈਂ ਵੀ ਬੋਲਾ ਇਹ ਲਾਈਵ ਚੱਲ ਰਿਹਾ ਤੇ ਮੇਰੇ ਕੁਝ ਸੱਜਣੇ ਮੇਰੇ ਪਤਵੰਤੇ ਜਿਹੜੇ ਮੈਨੂੰ ਚਾਹੁੰਦੇ ਨੇ ਉਹ ਫੋਨ ਕਾਲਸ ਤੇ ਸੀ ਉਹਨਾਂ ਨੂੰ ਕਿਹਾ ਮੈਂ ਕਿਹਾ ਜੀ ਤੁਸੀਂ ਲਾਈਵ ਦੇਖਿਓ ਸ਼ਰਮੇ ਉੱਥੇ ਹੋਵਾਂ ਜੀ ਤੇ ਇਹ ਬਹੁਤ ਮਤਲਬ ਮੈਂ ਸ਼ਾਇਦ ਮੈਨੂੰ ਇਹ ਲੱਗਦਾ ਵੀ ਇੱਥੇ ਖੜ ਕੇ ਮੈਂ ਕਿ ਏਲਮ ਨਹੀਂ ਕਿਸੇ ਪਰਿਵਾਰ ਦਾ ਮੁਖੀ ਹੋਵਾਂ ਸੱਜਣਾ ਦੀ ਮਹਿਫਲ ਦਾ ਮੈਂ ਗੁਲਦਸਤਾ ਹੋਵਾਂ ਵਾਹ ਉਸ ਤੀਕੇ ਨਾਲ ਮੈਂ ਉਹਨਾਂ ਦੇ ਫੱਬਾਂ ਜੀ ਇਹ ਮਤਲਬ ਬਹੁਤ ਕੀਮਤੀ ਆ ਤੁਹਾਡੇ ਸਾਹਮਣੇ ਬੋਲਣਾ ਮਤਲਬ ਮੈਨੂੰ ਇਹ ਲੱਗਦਾ ਵੀ ਬਤਵੰਤੇ ਤਾਂ ਸੀ ਜਾਂ ਸਰ ਤੁਸੀਂ ਵੱਡੇ ਹੋ ਤੁਸੀਂ ਸਾਨੂੰ ਰਿਗਾਰਡ ਦੇ ਰਹੇ ਹੋ ਇੱਥੇ ਬੋਲ ਕੇ ਮੈਨੂੰ ਇਹ ਲੱਗਦਾ ਵੀ ਮੈਂ ਇੱਥੇ ਦਾ ਹੈਡ ਆ ਤੇ ਮੈਨੂੰ ਸੁਣ ਰਹੇ ਨੇ ਇਹਨਾਂ ਮਾਣ ਮੈਨੂੰ ਮਿਲ ਰਿਹਾ ਨਹੀਂ ਨਹੀਂ ਹੈਡ ਆ ਤੂੰ ਇਹਨਾਂ ਮਾਣ ਤੁਹਾਡੇ ਸਾਹਮਣੇ ਤੁਹਾਡੇ ਬਦੌਲਤ ਸਾਡੀ ਖੁਸ਼ਕਿਸਮਤੀ ਆ ਸਰ ਸਾਡੇ ਵਰਗੇ ਜਿਨ੍ਹਾਂ ਨੂੰ ਕੋਈ ਸੁਣਦਾ ਨਹੀਂ ਤੁਸੀਂ ਸੁਣਿਆ ਨਹੀਂ ਨਹੀਂ ਗੁਰ ਜੀ ਧੰਨਵਾਦ ਸਰ ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਅਦਰਸਨ ਨੂੰ ਸੰਗੋਸ਼ ਕਰਦਾ ਜੀ ਬਹੁਤ ਬਹੁਤ ਧੰਨਵਾਦ ਉਹ ਕਹਿੰਦਾ ਕਿ ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ ਮਲ ਗਰੀਬੀਆਂ ਵੇੜਿਆਂ 'ਚ ਨੇ ਸਬਸਿਡੀਆਂ ਅੰਬਾਨੀਆਂ ਡਾਨੀਆਂ ਨੂੰ ਦੇਈ ਜਾਂਦੇ ਆ ਅਮੀਰਾਂ ਨੂੰ ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ ਜਿਲਦਾਂ ਸੰਭੀ ਜਾਂਦੇ ਨੇ ਵਰਕੇ ਪਾੜੀ ਜਾਂਦੇ ਨੇ ਜਿਲਦਾਂ ਸੰਭੀ ਜਾਂਦੇ ਨੇ ਵਰਕੇ ਪਾੜੀ ਜਾਂਦੇ ਨੇ ਜਿਉਂਦਿਆਂ ਦੇ ਗਲ ਲੀਰਾ ਲਮਕਣ ਕੋਈ ਪੁੱਛਦਾ ਨਹੀਂ ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ ਓਏ ਉਹਨਾਂ ਦਾ ਵੀ ਤੂੰ ਹੀ ਰੱਬ ਐ ਮੈਨੂੰ ਜਵਾਬ ਤਾਂ ਦੇ ਜਿਹੜੇ ਦਿਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ ਗਰੀਬ ਦੀ ਕਾਦੀ ਦਿਵਾਲੀ ਐ ਜੀ ਗਰੀਬ ਤਾਂ ਜੇ ਦਿਹਾੜੀ ਤੇ ਜਾਊਗਾ ਤਾਂ ਉਹਦੇ ਘਰੇ ਰੋਟੀ ਪੱਕੂਗੀ ਦਿਵਾਲੀ ਕਾਦੀ ਉਹ ਤਾਂ ਗਰੀਬ ਦੇ ਨਿਆਣੇ ਤਾਂ ਦੂਜਿਆਂ ਦੇ ਪਟਾਕੇ ਦੇਖ ਕੇ ਹੀ ਆਪਣਾ ਮਨ ਪਰਚਾਵਾ ਕਰ ਲੈਂਦੇ ਐ ਪਰ ਫੇਰ ਮੈਂ ਕਹੂੰਗਾ এডੂਕੇਸ਼ਨ ਜਿਹੜੀ ਹੈ ਬਹੁਤ ਵੱਡੀ ਚੀਜ਼ ਹੈ এডੂਕੇਸ਼ਨ ਵਾਲੇ ਪਾਸੇ ਆਪਣੇ ਹੋਰ ਬੱਚਿਆਂ ਨੂੰ ਲਾਓ ਆਪਣੀ ਅਪਕਮਿੰਗ ਜਨਰੇਸ਼ਨ ਨੂੰ এডੂਕੇਸ਼ਨ ਕਿਤਾਬਾਂ ਤੁਹਾਡਾ ਫਿਊਚਰ ਬਦਲ ਸਕਦੀਆਂ ਨੇ ਰਾਜ ਪ੍ਰਬੰਧ ਠੀਕ ਆਇਆ ਗਿਆ ਸਾਡੇ ਵੱਲੋਂ ਕੋਈ ਕਮੀ ਨਹੀਂ ਤੁਸੀਂ ਰਨਵੇ ਤੇ ਆਉਣ ਵਾਲੇ ਬਣੋ ਰਨਵੇ ਹਰੇਕ ਜਹਾਜ਼ ਨੂੰ ਮੌਕਾ ਦਿੰਦਾ ਹੈ ਉੱਡਣ ਦਾ ਅੱਗੇ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਉਹ 25 ਮਿੰਟਾਂ ਬਾਅਦ ਇੱਥੋਂ ਚੱਲ ਕੇ ਦਿੱਲੀ ਉਤਰਦਾ ਜਾਂ ਫਿਰ 8 ਘੰਟਿਆਂ ਬਾਅਦ ਬਰਮਿੰਗਮ ਉਤਰਦਾ ਜਾਂ ਫਿਰ 15 ਘੰਟਿਆਂ ਬਾਅਦ ਸ਼ਿਕਾਗੋ ਉਤਰਦਾ ਤਾਂ ਉਹਦੇ ਇੰਜਨਾਂ ਤੇ ਡਿਪੈਂਡ ਕਰਦਾ ਹੈ ਪਰ 9वे ਮੌਕਾ ਹਰੇਕ ਨੂੰ ਦਿੰਦਾ ਹੈ ਸੋ ਸਰਕਾਰ 9वे ਬਣੂਗੀ ਤੁਸੀਂ ਪੜਨ ਵਾਲੇ ਬਣੋ ਤੁਸੀਂ ਜਹਾਜ਼ ਬਣੋ ਉੱਡੋ ਉਡਾਰੀਆਂ ਮਾਰੋ ਬਹੁਤ